ਜੇਕਰ ਤੁਸੀਂ ਵੀ ਘਰ ਦੇ ਵਿੱਚ ਨੌਕਰ ਜਾਂ ਫਿਰ ਨੌਕਰਾਣੀ ਰੱਖੀ ਹੋਈ ਆ ਤਾਂ ਇਹ ਵੀਡੀਓ ਤੁਹਾਡੇ ਲਈ ਬੇਹੱਦ ਕੰਮ ਦੀ ਰਹਿਣ ਵਾਲੀ ਹੈ। ਕਿਸੇ ਦੇ ਉੱਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਨ ਤੋਂ ਪਹਿਲਾਂ ਇਸ ਵੀਡੀਓ ਨੂੰ ਜ਼ਰਾ ਜ਼ਰੂਰ ਦੇਖ ਲਿਓ। ਜੀ ਹਾਂ, ਦੱਸ ਦਈਏ ਕਿ ਇੱਕ ਪਰਿਵਾਰ ਨੇ ਹਲੇ ਇੱਕ ਦਿਨ ਪਹਿਲਾਂ ਹੀ ਘਰ ਦੇ ਵਿੱਚ ਦੋ ਨੌਕਰਾਣੀਆਂ ਰੱਖੀਆਂ ਸੀ, ਤਾਂ ਉਹਨਾਂ ਦੋਨੇ ਨੌਕਰਾਣੀਆਂ ਨੇ ਘਰ ਦੇ ਵਿੱਚ ਅਜਿਹਾ ਕੰਮ ਕਰ ਦਿੱਤਾ ਜਿਸ ਨੂੰ ਦੇਖ ਕੇ ਪਰਿਵਾਰ ਦੇ ਹੋਸ਼ ਉੱਡ ਗਏ। ਇਸ ਦਾ ਇੱਕ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਇਆ। ਆਓ ਨਜ਼ਰ ਮਾਰਦੇ ਹਾਂ ਵੀਡੀਓ ਤੇ। ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ। ਬਠਿੰਡਾ ਦੇ ਵਿੱਚ ਇੱਕ ਪਰਿਵਾਰ ਨੇ ਘਰ ਦੇ ਵਿੱਚ ਦੋ ਨੌਕਰਾਣੀਆਂ ਕੰਮ ਵਾਸਤੇ ਰੱਖੀਆਂ ਸੀ, ਜਿਸ ਦੇ ਵਿੱਚ ਇੱਕ ਨੌਕਰਾਣੀ ਨੇ ਘਰ ਦੇ ਵਿੱਚ ਪਏ ਪੰਜ ਤੋਲੇ ਸੋਨੇ ਦੇ ਉੱਤੇ ਹੱਥ ਫੇਰ ਦਿੱਤਾ ਤੇ ਮੌਕੇ ਤੋਂ ਫਰਾਰ ਹੋ ਗਏ, ਜਿਹਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਤਾਂ ਪੁਲਿਸ ਨੇ ਦੋਨੇ ਨੌਕਰਾਣੀ ਨੂੰ ਗ੍ਰਿਫਤਾਰ ਕਰ ਲਿਆ ਤੇ ਮਾਮਲੇ 'ਚ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇੱਕ ਸਾਨੂੰ ਕੱਲ੍ਹ ਕੰਪਲੇਂਟ ਮਿਲੀ ਸੀ, ਵਿਕਰਮਜੀਤ ਸਿੰਘ ਹੈ ਜਿਹੜੇ ਵਾਸੀ ਬਸੰਤ ਵਿਹਾਰ ਗਲੀ ਨੰਬਰ ਦਸ ਦੇ ਰਹਿਣ ਵਾਲੇ, ਕਿ ਸਾਡੇ ਅ, ਘਰੇ ਜਿਹੜਾ ਹੈਗਾ ਇੱਕ ਦਿਨ ਪਹਿਲਾਂ ਹੀ ਜਿਹੜਾ ਦੋ ਕੰਮ ਵਾਲੀਆਂ ਲਾਈਆਂ ਸੀਗੀਆਂ, ਜਿਨ੍ਹਾਂ ਦਾ ਨਾਂ ਇੱਕ ਦਾ ਨਾਂ ਮੀਰਾ ਤੇ ਦੂਸਰੀ ਦਾ ਨਾਂ ਮੰਜੂ ਸੀਗਾ, ਤੇ ਜੋ ਕਿ ਜਿਹੜਾ ਹੈਗਾ ਇੱਕ ਦਿਨ ਪਹਿਲਾਂ ਸਾਡੇ ਕੰਮ ਤੇ ਲੱਗੀਆਂ ਸੀ ਤੇ ਜਿਨ੍ਹਾਂ ਨੇ ਕੀ ਹੈ ਕੱਲ੍ਹ ਜਦੋਂ ਅਸੀਂ ਘਰੇ ਹਾਜ਼ਰ ਨਹੀਂ ਸੀ ਤੇ ਇਕੱਲੀ ਜਿਹੜੀ ਮੇਰੀ ਮਾਤਾ ਤੇ ਸਾਡੇ ਬੱਚੇ ਹਾਜ਼ਰ ਸੀ, ਤੇ ਉਦੋਂ ਇਹਨਾਂ ਨੇ ਕੀ ਆ ਘਰ ਵਿੱਚੋਂ ਪੰਜ ਤੋਲੇ ਜਿਹੜਾ ਸੋਨਾ ਚੋਰੀ ਕਰਕੇ ਲੈ ਗਏ, ਜਿਸ ਤੇ ਜਿਹੜਾ ਸਾਡੇ ਅ, ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਮੈਡਮ ਅਮਨੀਤ ਕੌਂਡਲ ਆਈਪੀਐਸ ਜੀ ਦੇ ਜਿਹੜੇ ਸਖਤ ਦਿਸ਼ਾ ਨਿਰਦੇਸ਼ ਹੈ, ਜਦੋਂ ਕੋਈ ਵੀ ਇੰਸੀਡੈਂਟ ਹੁੰਦਾ ਉਹਦੀ ਤੁਰੰਤ ਐਫ I R register ਕਰਕੇ ਉਹਦੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾਵੇ, ਜਿਸ ਤਹਿਤ ਹੀ ਜਿਹੜਾ ਸਾਡੇ ਜਿਹੜਾ ਹੈਗਾ ਸਾਂਝੇ ਤੌਰ ਤੇ P C R party A S I Sanjeev Kumar ਤੇ ਸਾਡੇ ਥਾਣੇ ਹੌਲਦਾਰ ਕਰਨ ਦੇ ਵੱਲੋਂ ਜਿਹੜਾ ਸਾਂਝੇ ਤੌਰ ਤੇ ਕੰਮ ਕਰਦੇ ਹੋਏ ਸੀਸੀਟੀਵੀ ਫੁਟੇਜ ਦੀ ਜਿਹੜੀ ਮਦਦ ਨਾਲ ਇਹਨਾਂ ਨੂੰ ਅ, ਜਿਹੜਾ ਦੋਵੇਂ ਲੇਡੀਜ਼ ਨੂੰ ਟਰੇਸ ਕੀਤਾ ਤੇ ਜਿਹੜਾ ਇਹਨਾਂ ਨੂੰ ਅੱਜ ਅਸੀਂ ਅ, ਦੋਵੇਂ ਲੇਡੀਜ਼ ਨੂੰ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਦਾ ਜਿਹੜਾ ਹੈਗਾ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਰਿਮਾਂਡ ਹਾਸਲ ਕਰਕੇ ਅਗਲੀ ਜਿਹੜੀ ਹੈ ਤਫਤੀਸ਼ ਅਮਲ ਵਿੱਚ ਲਿਆਂਦੀ ਜਾਵੇ।
ਬੈਕਗ੍ਰਾਉਂਡ ਕੀ ਸਾਹਮਣੇ ਆਇਆ?
ਇਸ ਸੰਬੰਧੀ ਹਜੇ ਜਿਹੜਾ ਹੈਗਾ ਇਹਨਾਂ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ। ਬਾਕੀ ਜਿਹੜਾ ਇਹਨਾਂ ਦਾ ਜਿਹੜਾ ਰਿਮਾਂਡ ਹਾਸਲ ਕਰਕੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ ਤੇ ਜੋ ਇਹਨਾਂ ਨੇ ਅ, ਸੋਨਾ ਪੰਜ ਤੋਲੇ ਚੋਰੀ ਕੀਤਾ ਉਹਦੀ ਵੀ ਜਿਹੜੀ ਰਿਕਵਰੀ ਕੀਤੀ ਜਾਊ। ਇੱਕ ਜਿਹੜੇ ਹੋਰ ਇਹਨਾਂ ਦੇ ਨਾਲ ਕੌਣ ਕੌਣ ਇਹਦੇ ਵਿੱਚ ਹੋਰ ਜਣੇ ਜਿਹੜੇ ਸ਼ਾਮਲ ਹੈ ਉਹਨਾਂ ਬਾਰੇ ਵੀ ਜਿਹੜਾ ਹੈਗਾ ਡੂੰਘਾਈ ਨਾਲ ਤਫਤੀਸ਼ ਕਰਕੇ ਉਹਨਾਂ ਦਾ ਵੀ ਰੋਲ ਲਿਆ ਕੇ ਤੇ ਉਹਨਾਂ ਦੇ ਖਿਲਾਫ ਬਣਦੀ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।
ਸਰ, ਕਿੰਨੇ ਕਿੰਨੇ ਲੇਡੀਜ਼ ਨੇ?
ਇਹ ਦੋ ਲੇਡੀਜ਼ ਆ, ਮੀਰਾ ਤੇ ਅ, ਮੰਜੂ। ਇਹਨਾਂ ਦਾ ਪੁਰਾਣਾ ਜੇ ਵਾਸੀ ਬਿਹਾਰ ਦੀਆਂ। ਇਹ ਇਹਨਾਂ ਦੇ ਕੀ ਹੈ ਮੋਡਸ ਆਪਰੈਂਡੀ ਕੀ ਹੈ, ਕਿਤੇ ਵੀ ਜਿਹੜਾ ਹੈਗਾ ਅ, ਗਲੀਆਂ 'ਚ ਘੁੰਮਦੀਆਂ ਫਿਰਦੀਆਂ, ਜਿਹੜੇ ਲੱਗਦੇ ਆ ਘਰ ਚੰਗੇ ਹੈਗੇ ਆ, ਉੱਥੇ ਕੰਮ ਦਾ ਬਹਾਨਾ ਪੁੱਛਦੀਆਂ ਜਾ ਕੇ ਵੀ ਸਾਨੂੰ ਜਿਹੜਾ ਹੈਗਾ ਅਸੀਂ ਕੰਮ ਕਰਨ ਆਈ ਹੈ। ਜੋ ਕਿਸੇ ਦੇ ਕੰਮ ਦੀ ਜ਼ਰੂਰਤ ਹੁੰਦੀ ਹੈ ਤੇ ਉਹ ਤੁਰੰਤ ਇਹਨਾਂ ਨੂੰ ਰੱਖ ਲੈਂਦਾ ਤੇ ਉਸ ਤੋਂ ਬਾਅਦ ਇਹ ਸਾਰੇ ਘਰ ਦੀ ਰੇਕੀ ਕਰਕੇ ਤੇ ਉੱਥੋਂ ਚੋਰੀ ਕਰ ਲੈਂਦੇ।
ਤੁਹਾਡੇ ਮਾਧਿਅਮ ਰਾਹੀਂ ਇਹੀ ਅਪੀਲ ਹੈਗੀ ਹੈ ਵੀ ਕੋਈ ਵੀ ਜਦੋਂ ਅ, ਆਪਾਂ ਘਰ ਦੇ ਲਈ ਕੰਮ ਵਾਲਾ ਕੋਈ ਵੀ ਰੱਖਦੇ ਹੈਗੇ, ਲੇਡੀ ਨੂੰ ਰੱਖਦੇ ਜਾਂ ਜੈਂਟਸ ਨੂੰ, ਪਹਿਲਾਂ ਉਹਦਾ ਪ੍ਰੋਪਰ ਐਡਰੈਸ ਵੈਰੀਫਿਕੇਸ਼ਨ ਵੀ ਉਹਨਾਂ ਦਾ ਕੀ ਬੈਕਗਰਾਉਂਡ ਹੈ, ਕ੍ਰਿਮੀਨਲ ਬੈਕਗਰਾਉਂਡ ਤਾਂ ਨਹੀਂ, ਉਹ ਜ਼ਰੂਰ ਕਰਵਾਇਆ ਜਾਵੇ। ਇਸ ਕੇਸ 'ਚ ਵੀ ਇਹ ਲੇਡੀਜ਼ ਇੱਕ ਦਿਨ ਪਹਿਲਾਂ ਹੀ ਆਈਆਂ ਸੀ ਤੇ ਅਗਲੇ ਦਿਨ ਇਹਨਾਂ ਨੇ ਜਿਹੜਾ ਹੈਗਾ ਆਪਦੀ ਜਿਹੜੀ ਮੋਡਸ ਆਪਰੈਂਡੀ ਤਹਿਤ ਆਪਦੇ ਜਿਹੜਾ ਕੰਮ ਨੂੰ ਅੰਜਾਮ ਦੇ ਕੇ ਤੇ ਉੱਥੋਂ ਚੋਰੀ ਕਰਕੇ ਲੈ ਗਏ।
ਸਰ, ਇਹਨਾਂ ਦੀ ਜਿਹੜੀ ਪਲਾਨਿੰਗ, ਜਿਹੜੀ ਮਾਸਟਰਮਾਈਂਡ ਜਿਹੜਾ ਹੈਗਾ, ਪਲਾਨਿੰਗ?
ਇਹ ਹਜੇ ਅਸੀਂ ਇਹਨਾਂ ਦੇ ਜਿਹੜਾ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਾਂਗੇ, ਫਿਰ ਹੋਰ ਜਿਹੜੀ ਡੂੰਘਾਈ ਨਾਲ ਤਫਤੀਸ਼ ਕਰਕੇ ਵੀ ਕੌਣ ਇਹਨਾਂ ਨਾਲ ਹੋਰ ਕਿੰਨੇ ਜਣੇ ਹੈ, ਕਿੰਨੇ ਜਣਿਆਂ ਦਾ ਇਹਨਾਂ ਦਾ ਗੈਂਗ ਹੈ ਤੇ ਹੋਰ ਕਿੱਥੇ ਇਹਨਾਂ ਨੇ ਜਿਹੜਾ ਪੰਜਾਬ 'ਚ ਹੋਰ ਕਿੱਥੇ ਕਿੱਥੇ ਜਿਹੜੇ ਹੈਗੇ ਇਹਨਾਂ ਦੇ ਨਾਲ ਦੇ ਸਾਥੀ ਜਿਹੜਾ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੂੰ ਜਿਹੜਾ ਅੰਜਾਮ ਦੇ।
ਥਾਣਾ ਦੇ ਐਸਐਚਓ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਕੋਈ ਨੌਕਰ ਜਾਂ ਫਿਰ ਨੌਕਰਾਣੀ ਰੱਖਣੀ ਹੈ ਤਾਂ ਉਸ ਦਾ ਆਈਡੀ ਪ੍ਰੂਫ, ਆਧਾਰ ਕਾਰਡ ਜ਼ਰੂਰ ਰੱਖੋ ਤੇ ਪਹਿਲਾਂ ਉਸ ਦੀ ਵੈਰੀਫਿਕੇਸ਼ਨ ਵੀ ਜ਼ਰੂਰ ਕਰ ਲਓ, ਤਾਂ ਕਿ ਕਿਸੇ ਨੂੰ ਅਣਜਾਣ ਨੂੰ ਘਰ ਦੇ ਵਿੱਚ ਰੱਖ ਕੇ ਤੁਹਾਡੇ ਨਾਲ ਕੋਈ ਘਟੀਆ ਹਰਕਤ ਨਾ ਕਰ ਜਾਵੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।